ਹਾਂਜੀ ਦੋਸਤੋ, ਵੀਡੀਓ ਦੇਖ ਰਹੇ ਸਾਰੇ ਮੇਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਭ ਤੋਂ ਪਹਿਲਾਂ ਤਾਂ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਣੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲਓ ਤੇ ਨਾਲ ਨਾਲ ਦੀ ਘੰਟੀ ਜ਼ਰੂਰ ਦਬਾ ਦਿਓ, ਤਾਂ ਜੋ ਤੁਹਾਡੇ ਕੰਮ ਦੀਆਂ ਵੀਡੀਓ ਜਿਹੜੀ ਤੁਹਾਡੇ ਤੱਕ ਪਹਿਲਾਂ ਪਹੁੰਚ ਸਕਣ। ਤੇ ਅੱਜ ਆਪਾਂ ਤੁਹਾਨੂੰ ਬਾਈ ਜੀ ਆਹ ਸਪਾਈਡਰ ਦਿਖਾ ਰਹੇ ਹਾਂ ਤੇ ਮਾਸਟਰਮਾਈਂਡ ਵਾਲਿਆਂ ਦਾ ਪ੍ਰੋਡਕਟ ਆ। ਤੁਹਾਨੂੰ ਪਿਛਲੇ ਪਾਸ ਪਿਛਲੇ ਦਿਨੀ ਮਸ਼ੀਨ ਵੀ ਵਿਖਾਈ ਸੀ ਜਿਹੜੀ ਰੇਹ ਤੇ ਸਪਰੇਅ, ਕੱਲੀ ਰੇਹ ਤੇ ਸਪਰੇਅ ਛਿੜਕਦੀ ਆ। ਤੇ ਇਹ ਜਿਹੜਾ ਕੱਲਾ ਇਹ ਰੇਹ ਰੇਹ ਛਿੜਕਦਾ ਬਾਈ ਜੀ, ਰੇਹ ਪਾਉਂਦਾ ਗਾ ਤੇ ਟਰੈਕਟਰ ਮਗਰ ਪੈ ਜਾਂਦਾ ਇਹ। ਤੇ ਅੱਠ ਛੇ ਸੱਤ ਅੱਠ ਨੌ ਗੱਟੇ ਤੁਸੀਂ ਇਹਦੇ ਵਿੱਚ ਟੈਂਕੀ ਦੇ ਵਿੱਚ ਪਾ ਸਕਦੇ ਹੋ ਤੇ ਬਹੁਤ ਹੀ ਵਧੀਆ ਪ੍ਰੋਡਕਟ ਆ ਬਾਈ। ਤੇ ਸਟੀਲ ਦੀ ਜਿਹੜੀ ਆ ਬਾਡੀ ਲੱਗੀ ਹੋਈ ਹੈ, ਬਿਲਕੁਲ ਬਹੁਤ ਤਕੜਾ ਪ੍ਰੋਡਕਟ ਆ। ਤੇ ਆ ਤੁਸੀਂ ਜਿਹੜਾ ਥੱਲੇ ਆਹ ਇੱਕ ਗੋਲ ਤੁਹਾਨੂੰ ਦਿਖਾਉਣਾ ਵਾ ਜਿੱਥੋਂ ਦੀ ਇਹ ਰੇਹ ਜਿਹੜੀ ਕਿ ਛਿੜਕਾਓ ਕਰਦਾ ਗਾ। ਆ ਇਹਦਾ ਜਿਹੜਾ ਤੁਸੀਂ ਵੇਖ ਰਹੇ ਹੋ, ਆ ਥੱਲੇ ਥਾਲ ਜਿਹਾ ਲੱਗਾ ਹੋਇਆ ਜਿਹੜਾ, ਇਹ ਇੱਥੇ ਰੇਹ, ਇੱਥੋਂ ਰੇਹ ਇਹ ਜਿਹੜੇ ਕਿ ਛਿੜਕਦਾ ਗਾ। ਪਚਵੰਜਾ ਫੁੱਟ ਏਰੀਆ ਬਾਈ, ਪੂਰਾ ਪਚਵੰਜਾ ਫੁੱਟ ਏਰੀਆ ਇਹ ਕਵਰ ਕਰਦਾ ਹੈ। ਪਚਵੰਜਾ ਫੁੱਟ ਏਰੀਏ ਤੱਕ ਇਹ ਕਵਰ ਕਰਦਾ ਹੈ। ਪਚਵੰਜਾ ਫੁੱਟ ਏਰੀਏ ਤੱਕ ਇਹ ਰੇਹ ਹੈ ਜਿਹੜੀ ਛਿੜਦਾ ਹੈ। ਤੇ ਤੁਸੀਂ ਆਪਣੀ ਲੋੜ ਅਨੁਸਾਰ ਅੱਠ ਗੱਟੇ, ਛੇ ਗੱਟੇ, ਚਾਰ ਗੱਟੇ, ਜਿੰਨੇ ਵੀ ਤੁਸੀਂ ਕਿੱਲੇ ਦੇ ਹਿਸਾਬ ਨਾਲ ਜਿੰਨਾ ਵੀ ਤੁਸੀਂ ਵੱਧ ਘੱਟ ਕਰਨਾ ਗਾ, ਉਹਦੇ ਖਾਤਰ ਵੀ ਇਹਦੇ ਵਿੱਚ ਜਿਹੜਾ ਕਿ ਸਿਸਟਮ ਲੱਗਿਆ ਹੋਇਆ, ਉਹ ਵੀ ਤੁਹਾਨੂੰ ਦਿਖਾਉਣਾ ਗਾ। ਤੇ ਆਹ ਜਿਹੜੇ ਇਹਦਾ ਢੱਕਣ ਉੱਪਰ ਵਾਲਾ, ਇਹ ਢੱਕਣ ਆ ਬਾਈ ਜੀ, ਉੱਪਰ ਨੂੰ ਖੁੱਲ੍ਹਦਾ ਗਾ। ਤੇ ਆਹ ਇਹਦਾ ਲੋਕ ਲੱਗਿਆ ਹੋਇਆ, ਇਹ ਇਹਦਾ ਲੋਕ ਹੈ। ਤੇ ਇਧਰਲੀ ਸਾਈਡ ਤੁਹਾਨੂੰ ਦਿਖਾਉਣਾ ਮੈਂ ਜਿੱਥੋਂ ਕਿ ਇਹਦੇ ਜਿਹੜੇ ਚੱਕਰ ਵੱਧ ਘੱਟ ਹੋ ਜਾਂਦੇ ਰੇਹ ਦੇ ਆਪਣੇ ਗੱਟਿਆਂ ਦੇ ਹਿਸਾਬ ਨਾਲ, ਜਿਵੇਂ ਤੁਸੀਂ ਅੱਠ ਗੱਟੇ ਸਿੱਟਣੇ ਜਾਂ ਛੇ ਜਾਂ ਚਾਰ ਜਾਂ ਦੋ, ਜਿੰਨੇ ਵੀ ਤੁਸੀਂ, ਉਹ ਇੱਥੋਂ ਸੈੱਟ ਹੋ ਜਾਂਦੇ ਆ। ਇਹਦੇ ਬਾਰੇ ਜਾਣਕਾਰੀ ਤੁਹਾਨੂੰ ਸਾਰੀ ਜਿਹੜਾ ਤੁਸੀਂ ਸਕਰੀਨ ਦੇ ਉੱਤੇ ਨੰਬਰ ਦੇਖ ਰਹੇ ਹੋ, ਇਹਦੇ ਉੱਤੇ ਤੁਸੀਂ ਕਨੈਕਟ ਕਰਕੇ ਪੂਰੀ ਜਾਣਕਾਰੀ ਇਹਨਾਂ ਤੋਂ ਲੈ ਸਕਦੇ ਹੋ। ਤੇ ਆਹ ਲਿੰਕਾਂ ਜਿਹੜੀਆਂ ਆਪਾਂ ਪਾਉਣੇ ਹੁੰਦੇ ਆ ਉੱਥੋਂ। ਤੇ ਆਹ ਜਿਹੜਾ ਕ੍ਰੋਸ ਪੈਂਦਾ ਇੱਥੇ ਟਰੈਕਟਰ ਦਾ। ਤੇ ਤੁਸੀਂ ਇੱਕ ਵਾਰੀ ਜ਼ਰੂਰ ਇਹਨਾਂ ਨਾਲ ਸੰਪਰਕ ਕਰਿਓ ਜੇ ਤੁਹਾਨੂੰ ਇਸ ਪ੍ਰੋਡਕਟ ਦੀ ਲੋੜ ਹੈ ਤਾਂ। ਮੋਬਾਈਲ ਨੰਬਰ ਤੁਸੀਂ ਸਕਰੀਨ ਦੇ ਉੱਤੇ ਦੇਖ ਹੀ ਰਹੇ ਹੋ। ਤੇ ਬਾਕੀ ਐਡਰੈਸ ਨੋਟ ਕਰ ਲਓ, ਸੁਖਪੁਰਾ ਮੌੜ ਪਿੰਡ ਹੈ ਜੀ, ਬਰਨਾਲਾ ਜ਼ਿਲ੍ਹਾ ਹੈ, ਮਾਸਟਰਮਾਈਂਡ ਕੰਪਨੀ ਦਾ ਨਾਮ ਹੈ ਜੀ। ਧੰਨਵਾਦ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਰੱਬ ਰਾਖਾ ਜੀ।